ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ ਜੀਓ, ਮਿਤੀ ਛੱਬੀ ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਸੱਚਖੰਡ ਗਮਨ ਜੋਤੀ ਜੋਤ ਗੁਰਪੁਰਬ ਉਹ ਮਨਾਇਆ ਜਾ ਰਿਹਾ ਹੈ ਤਖਤ ਸਾਹਿਬ ਤੇ। ਦੁਪਹਿਰ ਇੱਕ ਵਜੇ ਤੋਂ ਬਾਅਦ ਤਖਤ ਸਾਹਿਬ ਜੀ ਦੇ ਸਮੂਹ ਰਾਗੀ ਜਥੇ ਵਾਰੀ-ਵਾਰੀ ਕੀਰਤਨ ਦੀ ਹਾਜ਼ਰੀ ਭਰਨਗੇ। ਫਿਰ ਸਾਢੇ ਤਿੰਨ ਵਜੇ ਸਾਹਿਬਾਂ ਨੂੰ ਵਿਸ਼ੇਸ਼ ਕਰਕੇ ਸ਼ੱਕਰਪਾਰੇ ਪ੍ਰਸ਼ਾਦ ਦਾ ਭੋਗ ਲੱਗਦਾ। ਸਾਹਿਬਾਂ ਦੀ ਜਿਹੜੀ ਪੰਚਮੀ ਦੀ ਜੋਤੀ ਜੋਤ ਵਾਲੀ ਸਾਖੀ ਸੁਣਾਈ ਜਾਵੇਗੀ ਅਤੇ ਉਸੇ ਦਿਨ ਸ਼ਾਮ ਸਵਾ ਚਾਰ ਵਜੇ ਤੋਂ ਸਾਢੇ ਚਾਰ ਵਜੇ ਤੱਕ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਮੂਲ ਮੰਤਰ ਦਾ ਸਿਮਰਨ ਵੀ ਕੀਤਾ ਜਾਵੇਗਾ, ਸਿਮਰਨ ਦਿਵਸ ਵੀ ਮਨਾਇਆ ਜਾਵੇਗਾ। ਤੋ ਜਿੱਥੇ ਕਿਤੇ ਵੀ ਗੁਰਸਿੱਖ ਗੁਰੂ ਪਿਆਰੇ ਜਿਹੜੇ ਰਹਿੰਦੇ ਨੇ, ਉੱਥੇ ਉੱਥੇ ਬੈਠ ਕੇ ਸਵਾ ਚਾਰ ਤੋਂ ਸਾਢੇ ਚਾਰ ਵਜੇ ਤੱਕ ਛੱਬੀ ਤਰੀਕ ਨੂੰ ਸਤਿਗੁਰੂ ਪਾਤਸ਼ਾਹ ਜੀ ਦੇ ਮੂਲ ਮੰਤਰ ਦਾ ਜਾਪ ਕਰਕੇ ਸਿੱਖ ਪੰਥ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ, ਸਮੂਹ ਵਿਸ਼ਵ ਸ਼ਾਂਤੀ ਲਈ ਅਰਦਾਸ ਬੇਨਤੀ ਕਰੀਏ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਾਰੇ ਹੀ ਸਮਾਗਮਾਂ ਵਿੱਚ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।